ਆਮ ਆਦਮੀ ਕਾਰਪਚਾ ਮੋਰਚਾ ਤੇ ਬਿਲਡਰ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦੇ ਕੇ ਆਏ ਆ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਨੂੰ ਜੋ ਦੇਣਾ ਹੈ ਤੇ ਇਸ ਦੀ ਕਾਪੀ ਅਸੀਂ ਇੱਕ ਰੈਵਨਿਊ ਮਿਨਿਸਟਰ ਨੂੰ ਵੀ ਭੇਜੀ ਹੈ ਕਿ ਕਮਨ ਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਇੱਕ ਐਫਸੀਆਰ ਨੂੰ ਤੇ ਇੱਕ ਡੀਸੀ ਮੋਹਾਲੀ ਨੂੰ ਵੀ ਦਿੱਤੀ ਹੈ ਸਤਿਓ ਜੋ ਮਾਵੀ ਸਾਹਿਬ ਨੇ ਕਰਪਸ਼ਨ ਦੀ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਕਰਪਸ਼ਨ ਹੈ ਜਿਹੜੀ ਇਹ ਇੱਕ ਗੈਂਗਸਟਰ ਜਿੱਦਾਂ ਇਕੱਠੇ ਹੋਗੇ ਨਾ ਉਦਾਂ ਦੇ ਇੱਕ ਗੈਂਗਸਟਰ ਕ腐ਸ਼ਨ ਦਾ ਇਕੱਠਾ ਹੋ ਗਿਆ ਜਿਹਦੇ ਵਿੱਚ ਮੁੱਖ ਤੌਰ ਤੇ ਪੋਲੀਟੀਕਲ ਲੀਡਰ ਜਿਹੜੇ ਰਾਜ ਕਰਦੇ ਆ ਉਹਨਾਂ ਦੇ ਐਮਐਲਏ ਮੰਤਰੀ ਤੇ ਮੁੱਖ ਮੰਤਰੀ ਤੱਕਰ ਦੂਜਾ ਬਿਊਰੋਕ੍ਰੇਸੀ ਵੱਡੀ ਬਿਊਰੋਕ੍ਰੇਸੀ ਤੋਂ ਲੈ ਕੇ ਛੋਟੇ ਮੁਲਾਜ਼ਮ ਤੱਕਰ ਤੇ ਤੀਜਾ ਜਿਹੜਾ ਆਮ ਉਹਦੇ ਨਾਲ ਇੱਕ ਗੈਂਗ ਪੈਦਾ ਹੋ ਜਾਂਦਾ ਵੀ ਤੇਰਾ ਕੰਮ ਕਰਾ ਦਾਂਗਾ ਉਦਾਂ ਦਾ ਅੱਜ ਜੇ ਅਸੀਂ ਜੀ ਗੱਲ ਕਰੀਏ ਤਾਂ ਕੱਲੇ ਮਾਲ ਮਹਿਕਮੇ ਵਿੱਚ ਪੰਜਾਬ ਦੇ ਵਿੱਚ ਹਰ ਰੋਜ਼ ਦੀ 36 ਕਰੋੜ ਰੁਪਏ ਜਿਹੜੀ ਕਰਪਸ਼ਨ ਹੋ ਜਾਂਦੀ ਹੈ ਜਿਹੜੀ 1 ਮਹੀਨੇ ਦੀ 1080 ਕਰੋੜ ਬਣਦੀ ਹੈ ਹੁਣ ਜੇ ਤੁਸੀਂ ਕਹੋ ਵੀ ਇਹ ਕਰਪਸ਼ਨ ਪਟਵਾਰੀ ਖਾ ਜਾਂਦਾ ਹੈ ਕਾਨੂੰਨ ਕੋਈ ਲੈ ਲੈਂਦਾ ਨੈਬ ਸੀਗ ਦਾ ਲੈ ਲੈਂਦਾ ਤਹਿਸੀਲਦਾਰ ਲੈ ਲੈਂਦਾ ਇਹ ਨਹੀਂ ਗੱਲ ਮੰਨੀ ਜਾ ਸਕਦੀ ਉਰੇ ਹਰ ਇੱਕ ਕਈ ਦਹਾਕਿਆਂ ਤੋਂ ਚੱਲ ਰਿਹਾ ਹੈ ਕਿਤੇ ਕਾਂਗਰਸੀ ਅਕਾਲੀ ਬੀਜੇਪੀ ਵਾਲੇ ਖੁਸ਼ ਨਾ ਹੋਣ ਸ਼ੁਰੂ ਉਹਨਾਂ ਨੇ ਕੀਤਾ ਤੇ ਇਹਨਾਂ ਨੇ ਹੋਰ ਵਧਾਤਾ ਅੱਜ ਕਰਾਪਸ਼ਨ ਦਾ ਜਿਹੜਾ ਰੇਟ ਹੋਰ ਵੱਧ ਗਿਆ ਤੇ ਪੱਦਰ ਵੀ ਹਾਤ ਇਹ ਬਦਲਾਏ ਹੋ ਗਿਆ ਪੱਦਰੇ ਗਿਰ ਗਿਆ ਹੁਣ ਪੰਜਾਬ ਦੇ ਐਮਐਲਏ ਕੁਝ ਇੱਕ ਨੂੰ ਛੱਡ ਕੇ ਆਹ ਪਾਰਟੀ ਦੇ ਪਟਵਾਰੀਆਂ ਤੇ ਕਾਨਗੋ ਤੋਂ ਵੀ ਮਹੀਨਾ ਲੈਣ ਲੱਗ ਗਏ ਜਿਹੜਾ ਪਹਿਲਾਂ ਡੀਐਸਪੀ ਦਸੀਲ ਦਾ ਡੀਸੀ ਤੱਕਰ ਹੀ ਸੀ ਮਤ ਸੀ ਲਿਸ਼ਟ ਮਲਾਈਆ ਕਿਹੜੇ ਬੰਦਿਆਂ ਦਾ ਕੋਈ ਨਾਮ ਵੀ ਚੱਗੋ ਲਿਸਟ ਅਸੀਂ ਬਣਾ ਲਈ ਪਰ ਇਹ ਲਿਸਟ ਅਸੀਂ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦਵਾਂਗੇ ਅਮਨ अरोड़ा ਨੂੰ ਦਵਾਂਗੇ ਮੁੱਖ ਸਕੱਤਰ ਪੰਜਾਬ ਨੂੰ ਦਵਾਂਗੇ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦਵਾਂਗੇ ਸਾਡੀ ਸਾਰੇ ਕੋਲ ਲਿਸਟ ਹੈ ਸਾਰੇ ਅੰਕੜੇ ਹੈ ਇੱਕ ਤੋਂ ਹੋਰ ਹੋਰ ਹਾਂ ਪ੍ਰੂਫ ਸਾਡੇ ਕੋਲ ਹੈਗਾ ਪ੍ਰੂਫ ਤੁਸੀਂ 2023 ਦੀ ਜੂਨ ਦੀ ਰਿਪੋਰਟ ਪੜੋ ਡਾਇਰੈਕਟਰ ਵਿਜੀਲੈਂਸ ਦੀ ਡਾਇਰੈਕਟਰ ਵਿਜੀਲੈਂਸ ਨੇ 48 ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ ਉਹਦੇ ਲਿਸਟ ਭੇਜੀ ਸੀ 17 ਜ਼ਿਲ੍ਹੇ ਕਵਰ ਕਰੇ ਸੀ ਉਹ ਚ ਦੱਸਿਆ ਸੀ ਵੀ ਇਹ ਕਿੰਨੀ ਕਰਾਪਸ਼ਨ ਕਰਦੇ ਆ ਦਿੱਲੀ ਤੇ ਕਿਦੇ ਥਰੂ ਕਰਦੇ ਆ ਇਹ ਰਜਿਸਟਰੀ ਕਰਾਨ ਕਰਦੇ ਥਰੂ ਕਰਦੇ ਆ ਇਹ ਅਰਜੀ ਨਵੇਜਦੇ ਕਰਦੇ ਆ ਕਿ ਇਹਨਾਂ ਨੇ ਕਰਿੰਦੇ ਰੱਖੇ ਹੋਏ ਇੱਕ ਕੋਡਵਰਡ ਰੱਖਿਆ ਹੋਇਆ ਉਹ ਕੋਡਵਰਡ ਤੋਂ ਬਾਅਦ ਫਿਰ ਉਹ ਰਜਿਸਟਰੀ ਕਰਦੇ ਆ ਤੇ ਸ਼ਾਮ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ ਇਹ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਹੈਗੀ 2023 ਦੀ ਜੂਨ ਦੀ ਇਹ ਬੜੇ ਬੜੇ ਨਿਊਜ਼ ਚੈਨਲਾਂ ਤੇ ਅਖਬਾਰਾਂ ਚ ਆਈ ਸੀ ਉਹਨਾਂ ਨੂੰ ਫਿਰ ਚੀਫ ਸੈਕਟਰ ਨੂੰ ਭੇਜੀ ਚੀਫ ਸੈਕਟਰ ਨੂੰ ਐਫਸੀਆਰ ਨੂੰ ਭੇਜੀ ਅੱਜ ਤੀਕਰ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ ਨਸ਼ਰ ਕਿਉਂ ਨਹੀਂ ਕੀਤੀ ਗਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫਤਰ ਤੋਂ ਲੈ ਕੇ ਐਮਐਲਏ ਤੱਕ ਇਹਨਾਂ ਦੇ ਹਲਕਾ ਇੰਚਾਰਜ ਸਾਰੇ ਸ਼ਾਮਲ ਸੀ ਵੱਡੇ ਵੱਡੇ ਆਈਐਸ ਅਫਸਰ ਸ਼ਾਮਲ ਸੀ ਉਹ ਤਾਂ ਨਸ਼ਰ ਨਹੀਂ ਕੀਤੀ ਤੇ ਇੱਕ ਹੋਰ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਦੱਸਦਾ ਜਿਹੜੀ ਪੰਜਾਬ ਦੇ ਦਸਕਿਆਂ ਤੋਂ ਕਰਪਸ਼ਨ ਚੱਲ ਰਹੀ ਹੈ ਅੱਜ ਜੇ 1080 ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਰਹੀ ਹੈ ਕ੍ਰਾਪਸ਼ਨ ਦੀ ਇਹਦੇ ਵਿੱਚ ਸਿਰਫ 450 ਬੰਦੇ ਸ਼ਾਮਲ ਨੇ ਲਗਭਗ ਇਹਨਾਂ ਚ ਸਾਰੇ ਜ਼ਿਲ੍ਹਿਆਂ ਦੇ ਡੀਸੀ 180 ਦੇ ਕਰੀਬ ਤਹਿਸੀਲਦਾਰ ਨੈਤ ਤਹਿਸੀਲਦਾਰ ਹੋਰ ਵੱਡੇ ਅਫਸਰ ਤੇ ਆਮ ਆਪ ਪਾਰਟੀ ਦੇ ਐਮਐਲਏ ਹੁਣ 450 ਬੰਦਿਆਂ ਜਿਨ੍ਹਾਂ ਦੇ ਇਕੱਲੇ ਮਾਲ ਮਹਿਕਮੇ ਦੇ 1080 ਕਰੋੜ ਜਿਹੜੀ ਆ ਉਹ ਉਹ ਕ੍ਰਾਪਸ਼ਨ ਮਹੀਨੇ ਦੀ ਆਪ ਚ ਵੰਡਦੇ ਆ ਸਾਡੀ ਮੰਗ ਕੀ ਹੈ ਸਾਡੀ ਮੰਗ ਇਹ ਹੈ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਅਸੀਂ ਪੰਜਾਬੀ ਬੜੇ ਬਹਾਦਰ ਹਾਂ ਬੜੇ ਜੋਧੇ ਹਾਂ ਸਾਡਾ ਇਤਿਹਾਸ ਵਧੀਆ ਤੁਸੀਂ ਕਾਦੇ ਜੋਧੇ ਹ ਤੁਸੀਂ ਪੈਸੇ ਦੇ ਕੇ ਰੋ ਛਿੱਤਰ ਖਾ ਕੇ ਤਹਿਸੀਲਦਾਰਾਂ ਨੂੰ ਨਾਇਬ ਤਹਿਸੀਲਦਾਰਾਂ ਨੂੰ ਅਫਸਰਾਂ ਨੂੰ ਆ ਜਾਂਦੇ ਹੋ ਤੁਸੀਂ ਬੋਲਦੇ ਹੀ ਨਹੀਂ ਸਾਡਾ ਪਰਪਸ ਹੈ ਵੀ ਬੋਲੋ ਦੂਜੀ ਗੱਲ ਸਾਡੀ ਇੱਕ ਇਹਦੀ ਸਾਡੀ ਹੁਣ ਮੰਗ ਕੀ ਹੈ ਮੇਨ ਸਾਡੀ ਮੰਗ ਇਹ ਹੈ ਜਿਹੜੀ ਕਈ ਰਹਾਕਤਾਂ ਤੋਂ ਕਰਪਸ਼ਨ ਚੱਲ ਰਹੀ ਹੈ ਅੱਜ ਅਸੀਂ ਮਾਹਲ ਮਹਿਕਮੇ ਦੀ ਗੱਲ ਕਰਾਂਗੇ ਹਰ ਮਹੀਨੇ ਲਗ ਲਗ ਮੈਂ ਕਿ ਮੈਂ ਤੁਹਾਨੂੰ ਅੰਕੜੇ ਦਵਾਂਗੇ ਮਾਹਲ ਮੈਂ ਕਿ ਦੇ ਜੋ ਕਰਪਸ਼ਨ ਹੈ ਇਸ ਦੇ ਸਬੰਧੀ ਮਾਨਯੋਗ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਤੇ ਇਸ ਰਿਸ਼ਵਤ ਕੌਣ-ਕੌਣ ਖਾਂਦਾ ਹੈ ਤੇ ਇਹ ਕਿਵੇਂ ਹਟਾਈ ਜਾ ਸਕਦੀ ਹੈ ਉਸ ਸੰਬੰਧੀ ਤੁਰੰਤ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ। ਕਾਲੀਵਾਲ ਸਾਹਿਬ ਸੋਨੂੰ ਕੀ ਲੱਗਦਾ ਕਿ ਹੁਣ ਤੱਕ ਕੋਈ ਸੁਣਾਈ ਨਹੀਂ ਕੋਈ ਕਿ ਝੰਡਾ ਤੁਸੀਂ ਵੀ ਆਮ ਆਦਮੀ ਪਾਰਟੀ ਦਾ ਬਹੁਤ ਚੱਕਿਆ ਸੀਗਾ ਬਦਲਾ ਲਿਆ ਸੀਗੇ। ਹੁਣ ਫਰਕ ਕੀ ਆ ਸੋਨੂੰ ਨੂੰ ਲੱਗਦਾ ਕਿ ਜਿਹੜਾ ਦਿੱਲੀ ਦੇ ਵਿੱਚ ਸ਼ੀਸ਼ਾ ਦਿਖਾਇਆ ਗਿਆ ਸ਼ਾਇਦ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਸ਼ੀਸ਼ਾ ਦੇਖੇ ਸੋਡੀ ਹਣਵਾਈ ਹੋਵੇ। ਦੇਖੋ ਜੀ ਦੁਖਤੀ ਗੱਲ ਤਾਂ ਹੀ ਹੋਗੀ ਨਾ ਪਾਰਟੀ ਕੋਈ ਵੀ ਹੋਵੇ ਅਸੀਂ ਜਰੂਰ ਆ ਪਾਰਟੀ ਦੀ ਕੀਤੀ ਸੀ ਮਦਦ ਅਸੀਂ ਅਸੀਂ ਤਾਂ ਚੇਂਜ ਵਾਲੇ ਬੰਦੇ ਇਨਕਲਾਬੀ ਬੰਦੇ ਆ ਵੀ ਕੁਝ ਪੰਜਾਬ ਚ ਤੇਜ ਆ ਜੂਗੀ ਚੇਂਜ ਆ ਗਈ ਵੀ ਰਿਸ਼ਵਤ ਦਾ ਪੱਧਰ ਹੁਣ ਤਾਂ ਪਟਵਾਰੀ ਕਾਨੂੰਨੋਤ ਕਰ ਆ ਗਿਆ ਇਹ ਚੇਂਜ ਆ ਗਈ ਪਰ ਕਰਨਾ ਕੀ ਪਊਗਾ ਲੋਕਾਂ ਤਾਂ ਲੜਨਾ ਪਏਗਾ ਨਾ ਜੀ ਲੋਕਾਂ ਨੂੰ ਲੜਨਾ ਪਏਗਾ ਪੋਲੀਟੀਕਲ ਪਾਰਟੀਆਂ ਕਿਤੇ ਸਾਰੀਆਂ ਇੱਕੇ ਸਾਰੀਆਂ ਹੈ ਹੁਣ ਅਸਲੇ ਬੇਨਤੀ ਕਰਦੇ ਲੋਕਾਂ ਨੂੰ ਪੰਜਾਬ ਦੇ ਆਨੂੰ ਇਹਨਾਂ ਦੇ ਝੰਡੇ ਚੱਕਣੇ ਇਹਨਾਂ ਦੀਆਂ ਦਰਿਆ ਢੋਣੀਆਂ ਛੱਡੋ ਤੁਸੀਂ ਆਪ ਤਿਆਰ ਹੋ ਇਹ ਲੜਾਈ ਤੁਹਾਨੂੰ ਆਪ ਲਾੜਨੀ ਪਏਗੀ ਸੀਬਲ ਸੋਸਾਇਟੀ ਲੁੱਟਣਾ ਪਏਗਾ ਵਕੀਲਾ ਲੁੱਟਣਾ ਪਏਗਾ ਕਿਸਾਨਾਂ ਨੂੰ ਲੁੱਟਣਾ ਪਏਗਾ ਮਜ਼ਦੂਰਾਂ ਨੂੰ ਲੁੱਟਣਾ ਪਏਗਾ ਤੇ ਜਿੱਦਾਂ ਪੰਜਾਬ ਹਮੇਸ਼ਾ ਸ਼ੁਰੂਆਤ ਕਰਦਾ ਹੈ ਇਹ ਕਰਪਸ਼ਨ ਦੇ ਅਗੈਂਸਟ ਜਿਹੜੀ ਆਪਣੇ ਹੈਗੀ ਮਹਿੰਮ ਇਹ ਪੰਜਾਬ ਤੋਂ ਚੱਲੇਗੀ ਤੇ ਅੱਜ ਮੁਹਾਰੀ ਜਿੱਥੋਂ ਸ਼ੁਰੂ ਹੋ ਗਈ ਕਿਉਂਕਿ ਮੁਹਾਰੀ ਜ਼ਿਲ੍ਹਾ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਸਾਰੇ ਮਹਿਕਮਿਆਂ 'ਚ ਕਿਤੇ ਹੋਰ ਪੁਲਿਸ ਵਾਲੇ ਦਾ ਕੁਝ ਹੋ ਜਾੜ ਅੱਜ ਕਮੇਟੀਆਂ ਵਾਲੇ ਦਾ ਖੁਸ਼ ਹੋ ਜਾਣ ਹੋਟ ਡਿਪਾਰਟਮੈਂਟ ਦਾ ਸਭ ਤੋਂ ਇਹ ਮਤਲਬ ਜਿਹੜੀ ਸੋਨੇ ਦੀ ਖਾਨ ਹੈ ਕ੍ਰਾਪਸ਼ਨ ਦੀ ਉਹ ਮੁਹਾਰੀ ਜਿਲ੍ਹਾ ਹੈ ਇਹਦੇ ਪਰ ਕੌਣ ਜ਼ਿੰਮੇਵਾਰ ਹੈ ਸਭ ਤੋਂ ਅਸੀਂ ਇਹ ਵੀ ਖੁੱਲ ਕੇ ਕਹਿ ਰਹੇ ਆ ਵੀ ਸਾਡਾ ਐਮਐਲਏ ਕ੍ਰਾਪਸ਼ਨ ਨਹੀਂ ਲੰਦਾ ਮੁਹਾਰੀ ਦਾ ਇਹ ਪੈਸੇ ਨਹੀਂ ਲੰਦਾ ਬਾਕੀ ਦੇ ਲਈ ਡੀਸੀ ਜ਼ਿੰਮੇਵਾਰ ਹੈ ਚੀਫ ਸੈਕਟਰੀ ਜ਼ਿੰਮੇਵਾਰ ਹੈ ਬਿਜੀਲੈਂਸ ਡਾਇਰੈਕਟਰ ਜ਼ਿੰਮੇਵਾਰ ਹੈ ਤੇ ਸਾਰੇ ਪ੍ਰਿਆਪ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਰਹਿਬਰੀ ਮੰਤਰੀ ਜ਼ਿੰਮੇਦਾਰ ਹੈ ਇਹ ਕਿਉਂ ਨਹੀਂ ਇਹ ਗੱਲ ਕਰਦੇ ਇਹ ਜਿਹੜੀ ਮੁਹਿੰਮ ਹੈ ਇੱਥੋਂ ਸ਼ੁਰੂ ਜਿਹੜੀ ਹੋਣੀ ਚਾਹੀਦੀ ਹੈ ਸ਼ੁਰੂਆਤ ਕਿਵੇਂ ਹੋਣੀ ਹੈ ਐਮਐਲਏ ਸਾਰੇ ਮੁਹਾਰੀ ਜਿਸ ਵਿੱਚ ਸਾਰੇ ਦਿੱਲੀ ਬੈਠੇ ਨੇ ਮੀਟਿੰਗਾਂ ਸ਼ੁਰੂਆਤ ਕਰਤੀ ਤੁਸੀਂ ਸ਼ੁਰੂਆਤ ਮੀਡੀਆ ਨੇ ਕਰਨੀ ਹੈ ਅਸੀਂ ਲੋਕਾਂ ਨੂੰ ਜਗਾਵਾਂਗੇ ਲੋਕ ਉੱਠਣਗੇ ਪੰਜਾਬ ਦੇ ਮੀਡੀਆ ਨਾਲ ਸ਼ੁਰੂਆਤ ਅਜ ਹੋ ਗਈ ਸ਼ੁਰੂਆਤ ਮੀਟਿੰਗ ਇੱਥੇ ਤੁਹਾਨੂੰ ਲੱਗਦਾ ਵੀ ਇਹ ਮੀਟਿੰਗ ਇੱਥੇ ਹੋਣੀ ਚਾਹੀਦੀ ਤੇ ਹਾਰ ਤੋਂ ਬਾਅਦ ਦਿੱਲੀ ਜਾ ਕੇ ਹੋਣੀ ਬਿਲਕੁਲ ਇਹ ਇਹ ਤਾਂ ਐਮਐਲਏਾਂ ਦੀ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਬੇਇੱਜ਼ਤੀ ਹੈ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਨੂੰ ਇੱਕ ਮਤਲਬ ਆਮ ਗੁਲਾਮ ਦੀ ਤਰ੍ਹਾਂ ਤੁਸੀਂ ਦਿੱਲੀ ਬੁਲਾ ਲਓ ਇਹ ਤਾਂ ਪੰਜਾਬ ਦੇ ਲੋਕਾਂ ਦੀ ਤੇ ਪੰਜਾਬ ਦੇ ਲੋਕਾਂ ਨੂੰ ਉੱਠਣਾ ਜਾਏਗਾ ਇਹਦੇ ਲਈ ਕੁਝ ਜ਼ੁੰਮੇਵਾਰ ਪੰਜਾਬ ਦੇ ਲੋਕ ਵੀ ਹੈ ਅਸੀਂ ਬੋਲਦੇ ਹੀ ਨਹੀਂ ਆ ਸਰ ਸਾਹਿਬ ਨਾਮ